ਵਾਹਿਗੁਰੂ, ਇਹ ਕੂੜ ਦੀ ਕੰਧ ਕਿਵੇਂ ਤੋੜੀਏ? ਝੂਠ ਤੋਂ ਖਹਿੜਾ ਕਿਵੇਂ ਛੁਡਾਈਏ? ਇਹਦੀ ਵਿਲੇਸ਼ਣ ਹੈ, ਇਹਦਾ ਹੀ ਪਸਾਰਾ ਹੈ। ਸੋ ਕੋਰੇ ਰੰਗ ਦੇ ਚੜ੍ਹਨਾ ਨਹੀਂ। ਝੂਠ ਝੂਠ ਹੀ ਹੈ। ਸਾਡੇ ਕੰਨਾਂ 'ਚ ਹਜ਼ਾਰਾਂ ਵਾਰੀ, ਲੱਖਾਂ ਵਾਰੀ ਝੂਠ ਪਾਇਆ ਗਿਆ। ਅੱਖਾਂ ਰਾਹੀਂ ਸੰਸਾਰ ਦਿਸੇਗਾ, ਕੰਨਾਂ ਰਾਹੀਂ ਨਿਰੰਕਾਰ। ਦੋ ਦੋ ਹਨ, ਰੱਬ ਵੀ ਦੋ ਹਨ। ਹਾਂਜੀ, ਅੱਛਾ। ਸੋ ਉਹਨੇ ਦੂਜੀ ਮਾਇਆ ਪਾਤੀ ਜਿਹਦੀ ਬਹੁਤ ਚਮਕ ਦਮਕ ਹੈ। ਸੋ ਮਾਇਆ ਵੱਲ ਅਸੀਂ ਮੋਹੇ ਜਾਂਦੇ ਹਾਂ। ਮਾਇਆ ਲਈ ਸਾਨੂੰ ਸਮਾਂ ਹੈ, ਮਾਤਾ ਪਿਤਾ ਲਈ, ਭੈਣ ਭਾਈ ਲਈ, ਦੋਸਤਾਂ ਲਈ ਸਮਾਂ ਹੈ ਨਹੀਂ। ਸੋ ਮਾਇਆ ਲਈ ਸਾਡਾ ਸਮਾਂ ਹੈ, ਓਵਰ ਟਾਈਮ ਵੀ ਲਾਵਾਂਗੇ। ਸੋ ਓਵਰ ਟਾਈਮ ਵੀ ਡਿਊਟੀ ਲਾਵਾਂਗੇ ਅਸੀਂ, 15-15, 16-16 ਘੰਟੇ ਕੰਮ ਕਰਾਂਗੇ। ਮਾਇਆ ਨੂੰ ਮਾਲਕ ਬਣਾ ਲਿਆ। ਠੀਕ ਹੈ, ਆਜ਼ਾਦੀ ਹੈ। ਪਰਮੇਸ਼ਰ ਨੇ ਆਜ਼ਾਦੀ ਬਣਾ ਕੇ ਵਿੱਚ ਬੈਠਾ ਹੈ, ਕਿਸੇ ਨੂੰ ਕੁਛ ਨਹੀਂ ਕਹਿੰਦਾ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਜਨਮ ਲੈਣਾ ਹੋਰ ਗੱਲ ਹੈ, ਜੀਵਨ ਜੀਣਾ ਹੋਰ ਗੱਲ ਹੈ। ਇਹ ਅੱਖਾਂ ਸੰਸਾਰ ਵੇਖਣਗੀਆਂ, ਕੰਨ ਨਿਰੰਕਾਰ ਤੱਕ ਇਹ ਦਰਵਾਜ਼ਾ ਹੈ। ਸੋ ਕੰਨਾਂ ਦਾ ਅਸੀਂ ਕਦੀ ਖਿਆਲ ਹੀ ਨਹੀਂ ਕੀਤਾ। ਜਦੋਂ ਸਾਡਾ 90% ਸਰੀਰ ਅੰਦਰੋਂ ਖਤਮ ਹੋ ਜਾਂਦਾ ਹੈ, ਰੋਗੀ ਹਾਂ ਸਾਰੇ, ਫਿਰ ਸਾਨੂੰ ਪਤਾ ਲੱਗਦਾ ਹੈ। ਇਹ ਮੈਦਾਨ 'ਚ ਖੇਡਣਾ ਪਏਗਾ। ਪਰਮੇਸ਼ਰ ਦੀ ਖੇਡ ਹੈ, ਉਹ ਖਿਡੌਣਿਆਂ ਨਾਲ ਖਿਡਾ ਰਿਹਾ ਹੈ। ਜੇ ਬੱਚੇ ਕੋਲ ਰੱਬ ਆ ਜੇ, ਬੱਚੇ ਨੇ ਤਾਂ ਆਖਣਾ ਟੌਫੀਆਂ, ਆਈਸਕ੍ਰੀਮ, ਕੁਰਕੁਰੇ, ਹੋਰ ਪੀਜ਼ੇ, ਸਮੋਸੇ, ਭਟੂਰੇ, ਇਹੋ ਜਿਹੀਆਂ ਚੀਜ਼ਾਂ ਮੰਗਣੇ ਹਨ, ਗੋਲ ਗੱਪੇ ਮੰਗਣੇ ਹਨ। ਅਸੀਂ ਬੱਚੇ ਹੀ ਹਾਂ, ਬੇਅਕਲੇ ਹਾਂ।
ਇਹ ਮਨ ਤੇ ਚਿੱਤ ਨੇ ਇਹ ਦਾਲ ਬਣੇ ਸੀ, ਇੱਕ ਹੋਣਾ ਸੀ। ਅਸੀਂ ਕਲਪਨਾ ਕਰਦੇ ਹਾਂ, ਤਾਲ 'ਚ ਆਉਣਾ ਸੀ, ਸੁਰ ਤਾਲ ਵਜਾਣੀ ਸੀ, ਪਰ ਇਹ ਖਰਾਬ ਵਾਜਾ ਨਹੀਂ ਸੁਰ ਕੱਢੇਗਾ। ਇਹਨੂੰ ਚੋਟ ਲਾਣੀ ਪਏਗੀ। ਦੁੱਖ ਇੱਕ ਸਾਡਾ ਮਿੱਤਰ ਹੈ, ਜੋ ਸਾਨੂੰ ਕਾਮਯਾਬੀ 'ਚ ਲੈ ਕੇ ਜਾਂਦਾ ਹੈ। ਜੇ ਵਾਰ-ਵਾਰ ਗਲਤੀਆਂ ਕਰੀਏ, ਨਹੀਂ। ਜੇ ਬੇਰੀ ਦੇ ਕੰਡੇ ਅੜ ਗਏ ਨਾ, ਰੋਕ ਕੇ ਉਤਾਰਨੇ ਪੈਣਗੇ, ਨਹੀਂ ਤੇ ਤੇਰਾ ਜਾਮਾ ਲੀਰੋ ਲੀਰ ਹੋ ਜਾਣਾ ਹੈ। ਇਹ ਮਿੱਠੇ ਬੇਰਾਂ ਨੂੰ ਵੱਟੇ ਵੱਜਦੇ ਹਨ। ਸੱਚ ਦਾ ਹਮੇਸ਼ਾ ਵਿਰੋਧ ਹੁੰਦਾ ਹੈ, ਝੂਠ ਦਾ ਬਹੁਤ ਬੋਲ ਬਾਲਾ ਹੈ। ਸੋ ਇਹ ਭਾਣੇ ਨੂੰ ਮੰਨਣਾ ਪਏਗਾ। ਅਕਲ ਦਾ ਕਾਲ ਪੈ ਗਿਆ। ਇਹ ਆਤਮਾ ਨੂੰ ਸਮਝਣਾ ਪਏਗਾ। ਆਤਮਾ ਦੀ ਕਦੀ ਖੁਰਾਕ ਖਾਧੀ? ਸਰੀਰ ਦਾ ਭੋਜਨ ਬਹੁਤ ਖਾਧਾ। ਅੰਦਰ ਜੋ ਇਹ ਦਿਲ ਨੂੰ ਚਲਾ ਰਿਹਾ ਸੀ, ਇਹ ਸੱਚ ਚਲਾ ਰਿਹਾ ਸੀ। ਸੱਚ ਸਭਨਾਂ ਦਾ ਖਸਮ ਹੈ। ਇਹਦੀ ਹੋਂਦ ਹਮੇਸ਼ਾ ਰਹੇਗੀ ਸੱਚ ਦੀ। ਸੱਚ ਨਾਲ ਮਿਲਣਾ ਪਏਗਾ। ਸੋ ਮੌਤ ਤੋਂ ਬਾਅਦ ਜੀਵਨ ਦੀਆਂ ਆਸਾਂ ਮੁਰੀਦਾਂ ਛੱਡ ਕੇ ਅੱਗੇ ਹੈ ਜੀਵਨ, ਚੌਥੇ ਪਦ ਤੁਰੀ ਅਵਸਥਾ ਵਾਲਾ। ਆਤਮਾ ਨੇ ਪਰਮਾਤਮਾ ਨਾਲ ਮਿਲਣਾ ਹੈ। ਇਹ ਵਿਛੜੀ ਹੋਏ ਮੇਲੇ ਤੋਂ ਬੱਚੇ ਦੁੱਖ ਪਾਉਂਦੇ ਹਨ। ਬਥੇਰਾ ਲੋਕ ਹੌਸਲਾ ਦਿੰਦੇ ਹਨ, ਨਹੀਂ, ਜਦੋਂ ਬੱਚਿਆਂ ਤੋਂ, ਸਾਡੇ ਤੋਂ ਮਾਤਾ ਪਿਤਾ ਵਿਛੜੇ ਹਨ ਮੇਲੇ 'ਚ, ਅਸੀਂ ਦੁੱਖ ਪਾਵਾਂਗੇ। ਇਹ ਆਪਣੀ ਹੋਂਦ ਨੂੰ ਪਛਾਣਨਾ ਪਏਗਾ। ਸੋ ਅਕਾਲ 'ਚ ਜੁੜਨਾ ਪਏਗਾ। ਸੱਚ ਅਕਾਲ ਹੈ, ਝੂਠ ਇਹ ਕਾਲ 'ਚ ਹੈ। ਬਹੁਤ ਬੋਲ ਬਾਲਾ ਹੈ, ਸਾਰੇ ਅਸੀਂ ਗਾਹਕ ਹਾਂ। ਸੋ ਸਾਰੇ ਧੰਦੇ 'ਚ ਪਏ ਹੋਏ ਹਾਂ। ਨਹੀਂ, ਬਾਜੀ ਹਾਰ ਜਾਂਗੇ। ਜੇ ਪਸ਼ੂ ਜਾਨਵਰ ਆਪਣੇ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਨਹੀਂ। ਇਹ ਆਂਡਾ ਸੀ, ਇਹ ਅੰਨ੍ਹੇ ਮਨੁੱਖ ਨੇ ਪੈਰ ਰੱਖਿਆ ਨਹੀਂ, ਟੁੱਟ ਜਾਣਾ ਹੈ। ਸੋ ਆਂਡੇ 'ਚ ਬੱਚਾ ਨਿਕਲਿਆ 21 ਦਿਨ ਤੋਂ ਬਾਅਦ। ਹੁਣ ਜੇ ਅੰਨ੍ਹਾ ਮਨੁੱਖ ਆ ਰਿਹਾ ਹੈ, ਉਹਨੇ ਆਪਣੀ ਉਡਾਰੀ ਮਾਰਨੀ ਹੈ। ਖੰਭ ਦਿੱਤੇ ਪਰਮੇਸ਼ਰ ਨੇ, ਸਾਰਾ ਕੁਛ ਵਿੱਚ ਹੀ ਸੀ ਆਂਡੇ ਦੇ ਭਰਮ 'ਚ। ਇਹ ਦਾਲ ਬਣੀ, ਝੂਠ ਬਣਿਆ, ਨਹੀਂ ਉੱਗਣਾ। ਫਿਰ ਦੋ ਪੱਤੇ ਆ ਗਏ, ਦਾਲ ਤੋਂ ਹੁਣ ਪੱਤੇ ਆ ਗਏ, ਇਹ ਬੂਟਾ ਬਣ ਗਿਆ, ਪੌਦਾ ਬਣ ਗਿਆ। ਤੂੰ ਕਹਿੰਦਾ ਮਨ ਨਹੀਂ ਲੱਗ ਰਿਹਾ, ਮਨ ਤੇਰਾ ਫਲ ਹੈ। ਤੂੰ ਅਜੇ ਤੇ ਬੀਜ ਵੀ ਨਹੀਂ ਬੀਜਿਆ, ਇੱਕ ਰੁੱਤ ਨਹੀਂ ਆਈ, ਮੌਸਮ ਨਹੀਂ ਆਇਆ, ਬਾਰਿਸ਼ ਪਏਗੀ। ਠੀਕ ਹੈ। ਜਦੋਂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੂਸਰੇ ਪਾਤਸ਼ਾਹ, ਜਦੋਂ ਸੰਗਤ ਨਹੀਂ ਹੋਈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ, ਨਹੀਂ, ਅਜੇ ਬਾਰਿਸ਼ ਨਹੀਂ ਪਈ। ਸੋ ਫਿਰ ਦੋ ਪੱਤੇ, ਚਾਰ ਪੱਤੇ, ਹੌਲੀ ਹੌਲੀ ਵੱਡਾ ਰੁੱਖ ਬਣੇਗਾ, ਫੁੱਲ ਫਲ ਆਉਣਗੇ। ਜਿਹਨੂੰ ਫੁੱਲ ਆਉਣਗੇ, ਉਹਨੂੰ ਹੀ ਫਲ ਲੱਗੇਗਾ। ਫਲ ਲੱਗਣਾ ਇਹ ਸਾਡਾ ਸੁਭਾਅ ਹੈ। ਇਹਦੇ ਤੋਂ ਮਨ ਬਣੇਗਾ। ਮਨ ਚਿੱਤ ਨੂੰ ਇੱਕ ਕਰਨਾ ਸੀ, ਦੋ ਹੋਏ ਹਨ, ਇੱਕ ਅਸੀਂ ਅੰਦਰੋਂ ਹਾਂ, ਇੱਕ ਬਾਹਰੋਂ ਹਾਂ। ਸੂਖਮ ਸਰੀਰ ਹੈ ਅੰਦਰ, ਉਹਨੂੰ ਸਮਝਣਾ ਪਏਗਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਇਹ ਕਿਹਨੂੰ ਦੁੱਖ ਸੁਣਾਈਏ, ਕਿਹਦੇ ਕੋਲ ਦੁੱਖ ਫਰੋਲੀਏ? ਰਜ਼ਾ 'ਚ ਰਹਿਣਾ ਪਏਗਾ। ਦੁੱਖ ਸੁੱਖ, ਇਹ ਨਰਕ ਸੁਰਗ, ਸਵਰਗ ਨਰਕ, ਲਾਭ ਹਾਨੀ, ਇਹਦੋਂ ਅੱਗੇ ਹੈ ਜੀਵਨ ਚੌਥੇ ਪਦ ਵਾਲਾ, ਤੁਰੀਆ ਅਵਸਥਾ ਵਾਲਾ। ਦੁੱਖ ਸੁੱਖ ਤੇਰੇ ਭਾਣਾ ਹੋਵੈ, ਕਿਸ ਥੈ ਜਾਏ ਰਵਾਈਐ। ਸੋ ਕਿਹਨੂੰ ਆਪਣਾ ਦੁੱਖ ਸੁਣਾਈਏ? ਪਹਿਲੋਂ 2 ਕੁ ਮਿੰਟ ਕੋਈ ਕਹੇਗਾ ਚੜ੍ਹਦੀ ਕਲਾ, ਉਦੋਂ ਬਾਅਦ ਜਦੋਂ ਕਿਸੇ ਨਾਲ ਦੋਸਤੀ ਪਾਵਾਂਗੇ, ਫਿਰ ਪਤਾ ਲੱਗੇਗਾ, ਫਿਰ ਦੁੱਖ ਦੀਆਂ ਪੰਡਾਂ ਖੋਲ੍ਹੇਗਾ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੱਜੇ ਜਾਈਂ, ਖੱਬੇ ਜਾਈਂ, ਕਿੰਨਾ ਚਿਰ ਕੋਈ ਦੱਸੇਗਾ? ਉਸਤਾਦ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਣਾ। ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ, ਤੂੰ ਪਰੇਸ਼ਾਨ ਨਾ ਹੋ। ਖੋਜਣਾ ਪਏਗਾ, ਅੰਦਰੋਂ ਹੀ ਸਾਰੇ ਪਦਾਰਥ ਹਨ, ਪਤਨੀ, ਬੱਚੇ। ਦਾਸ ਨੇ ਕਾਫੀ ਲੱਖਾਂ ਰੁਪਏ ਖਰਚਾ ਕੀਤਾ ਹੈ। ਇਹ ਗਾੜੀ, ਬੰਗਲਾ, ਘਰ, ਸਭ ਕੁਛ ਅੰਦਰ ਹੈ। ਤੂੰ ਮਿਹਨਤ ਕਰ, ਆਨਲਾਈਨ ਮਿਲ ਜੇਗਾ। ਕੀ ਲੈਣਾ ਹੈ? ਤੰਦਰੁਸਤੀ ਵੀ ਅੰਦਰੋਂ ਮਿਲੇਗੀ।
ਸੋ ਸਭ ਤੋਂ ਆਪਣੇ ਆਪ ਨੂੰ ਤੂੰ ਜਾਣਦਾ ਹੈ, ਮੈਂ ਆਪਣੀ ਗੱਲ ਕਰ ਰਿਹਾ ਹਾਂ। ਸੋ ਸਾਰਾ ਕੁਛ ਆਪਣੇ ਆਪ ਚੱਲ ਰਿਹਾ ਹੈ। ਇਹ ਮਛਲੀ ਜੇ ਜਲ ਹੀ ਉਹਦਾ ਜੀਵਨ ਹੈ, ਜਲ 'ਚ ਹੀ ਉਹਦਾ ਹੀ ਮੌਤ ਹੈ। ਸੋ ਆਪੇ ਹੀ ਉਹ ਜਾਲ ਲਾਉਣ ਵਾਲਾ ਹੈ, ਆਪੇ ਹੀ ਫੜਨ ਵਾਲਾ, ਆਪੇ ਹੀ ਖਾਣ ਵਾਲਾ ਹੈ, ਆਪੇ ਹੀ ਪਾਣੀ ਹੈ, ਆਪੇ ਹੀ ਆਪ ਹੈ ਸਭ ਕੁਛ। ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਸੋ ਪੰਡਤ ਬਣਨਾ ਪਏਗਾ, ਜੋ ਪੰਡਾ ਬੁੱਧੀ ਰੱਖੇਗਾ। ਇੱਕ ਪਾਸਾ ਹੋਏ 999 ਪੈਸੇ, ਉੱਪਰੋਂ ਖੋਪਰੀ ਖੁੱਲ੍ਹੇ। ਸਾਰਾ ਮਨ ਦਾ ਖੇਲ ਹੈ, 99 ਪੁਆਇੰਟ। ਤਨ ਦੀ ਖੁਰਾਕ ਹੋਰ ਹੈ, ਰੋਗ ਇਹਦੇ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਇਹਦੇ ਰੋਗ ਹੋਰ ਹਨ। ਸੋ ਅਸੀਂ ਚਿੰਤਾ 'ਚ ਹਾਂ। ਉੱਪਰ ਰਿਲੈਕਸ ਰੱਖਣਾ ਸੀ ਡਰਾਈਵਰ ਨੂੰ, ਇਕੱਲੀ ਗੱਡੀ ਚਲਾਉਂਦਾ, ਸਾਰਾ ਬੋਝ। ਸੋ ਰੇਲ ਗੱਡੀ ਜਾ ਰਹੀ ਸੀ, ਆਪਣਾ ਸਮਾਨ 30-40 ਕਿੱਲੋ ਸਿਰ ਤੇ ਚੱਕ ਲਿਆ, ਕਹਿੰਦਾ ਸਾਡਾ ਹੀ ਬੋਝ ਬਹੁਤ ਹੈ। ਸੋ ਖੋਤੇ ਤੇ ਚੜ੍ਹਿਆ ਸੀ ਧੋਬੀ, ਪੰਡ ਸਿਰ ਤੇ ਰੱਖੀ, ਕਹਿੰਦਾ ਖੋਤੇ ਦਾ ਬੋਝ ਘਟਾਉਂਦੇ ਆ। ਨਹੀਂ, ਸਾਨੂੰ ਮੂਰਖਾਂ ਨੂੰ ਸਮਝ ਨਹੀਂ। ਸਿਰ ਦਾ ਵਜ਼ਨ ਖੋਤੇ ਤੇ ਆਉਣਾ ਹੈ, ਰੇਲ ਗੱਡੀ ਤੇ ਆਉਣਾ ਹੈ। ਸੋ ਇਹ ਲੋਨ ਲੈ ਲਿਆ 40 ਸਾਲ ਦਾ, 30 ਸਾਲ ਦਾ, ਨਹੀਂ, ਕੰਮ ਕਰਨ ਤੇ ਦਿਲ ਕਰਦਾ ਹੈ, ਨਹੀਂ ਕਰਦਾ। ਆਪਣਾ ਵਿਕਾਸ, ਖੇੜਾ, ਖੁਸ਼ੀ, ਆਨੰਦ ਤੂੰ ਗਵਾ ਲਿਆ। ਜੇ ਤੂੰ ਆਧਾਰ ਕਾਰਡ ਤੇ ਲੋਨ ਲੈ ਲਿਆ, ਕਰਜ਼ਾ ਲੈ ਲਿਆ, ਸੋ ਕਰਜ਼ਾ ਮੁਕਤ ਹੋਣਾ ਪਏਗਾ। ਸੋ ਇਹ ਬੇਪਰਵਾਹ ਹੋਣਾ ਪਏਗਾ। ਨਾ ਡਰਾਣਾ ਹੈ, ਨਾ ਡਰਨਾ, ਇਹੀ ਭਗਤੀ ਹੈ। ਮਿਹਨਤ ਕਰਨੀ ਹੈ। ਤੂੰ ਮਿਹਨਤ ਕਰ, ਜੋ ਹੈ ਉਹਦਾ ਆਨੰਦ ਲੈ। ਜੋ ਹੈ 500, 700, 1000, ਉਹਨੂੰ ਖਰਚ। ਕਹਿਣ ਦਾ ਮਤਲਬ ਜਿੰਨੀ ਤਾਕਤ ਹੈ, ਇੱਕ ਵਾਰੀ ਥਕਾਵਟ 'ਚ ਸਰੀਰ ਨੂੰ ਲਿਆ। ਰਾਤ ਨੂੰ ਸੋਏਗਾ, ਤੇਰਾ ਫਿਰ ਇਹ ਚਾਰਜ ਹੋ ਜਾਏਗਾ ਸਰੀਰ ਸਵੇਰ ਨੂੰ। ਸੋ ਗੱਲਾਂ ਨਾਲ ਗੱਲ ਨਹੀਂ ਬਣਨੀ। ਪਾਣੀ ਪਾਣੀ ਕਰਿਆ ਨਹੀਂ। ਕਹਿੰਦੇ ਰਾਮ ਰਾਮ ਕਰਦਿਆਂ ਦੁਨੀਆ ਮਰ ਗਈ, ਰਾਮ ਨਹੀਂ ਪਾਇਆ ਗਿਆ। ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਠੀਕ ਹੈ, ਇੱਕ ਵਾਰੀ ਸਮਝਣਾ ਸੀ, ਅੱਗੇ ਵਧਣਾ ਸੀ। ਪੰਜ ਬਾਣੀਆਂ ਦਾ ਨਿਤਨੇਮ ਨਹੀਂ, ਤੂੰ ਬਦਲ ਬਦਲ ਕੇ ਗੁਰਬਾਣੀ ਸਰਵਣ ਕਰ। ਸੋ ਇੱਕ ਵਾਰੀ ਜਿਹੜੀ ਸਮਝ ਆ ਗਈ, ਵਾਰ-ਵਾਰ ਥੋੜ੍ਹਾ ਦਾਲ ਦਾ ਦਾਣਾ ਵੇਖਣਾ ਪੈਂਦਾ ਹੈ, ਕਿੰਨਾ ਸੇਕ ਲਏਗਾ। ਵਾਰ-ਵਾਰ ਟੋਹ ਟੋਹ ਵੇਖਾਂਗੇ, ਦਾਲ ਬਣੀ ਜਾਂ ਨਹੀਂ ਬਣੀ। ਨਹੀਂ, ਇਹ ਦਾਲ ਤੇਰਾ ਆਟਾ ਬਣਿਆ ਹੋਇਆ ਝੂਠ ਦਾ, ਇਹ ਘਰ ਤੇਰੀ ਕੋਠੜੀ ਨਹੀਂ। ਉਹ ਸੱਚ ਆਉਣ ਕਰਕੇ ਤਾਂ ਤੇਰੀ ਕਦਰ ਹੈ। ਸੋ ਸੱਚ ਸੱਚ ਹੈ, ਝੂਠ ਝੂਠ ਹੈ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਸੋ ਸਿੱਖੀ ਹੋਰ ਹੈ, ਸਿੱਖ ਹੋਰ ਹੈ। ਸਿੱਖ ਕੀ ਮਾਣ ਕਰੇਗਾ, ਜੋ ਮੇਰ ਤੇਰ ਕੀ ਕਰੇਗਾ? ਜੋ ਵਿਦਿਆਰਥੀ ਹੈ, ਜੋ ਸਿੱਖ ਰਿਹਾ ਹੈ, ਉਹ ਹੰਕਾਰ ਕੀ ਕਰੇਗਾ? ਇਹ ਮਾਣ ਛੱਡ ਕੇ, ਮੇਰ ਤੇਰ ਛੱਡ ਕੇ, ਮੋਹ ਹੰਕਾਰ ਛੱਡ ਕੇ, ਸੋ ਵਿਵਰਜਿਤ, ਇਹ ਖੰਡੇ ਧਾਰ ਹੈ ਜੀਵਨ। ਵਿਰਲੇ ਨੂੰ ਸਮਝ ਆਉਂਦਾ ਹੈ ਜੀ, ਨਹੀਂ ਤੇ ਅਸੀਂ ਭੋਗੀ ਹਾਂ, ਸੋ ਸੋਗੀ ਹਾਂ, ਰੋਗੀ ਹਾਂ। ਸੋ ਇਹ ਕਿਵੇਂ ਇਹਨਾਂ ਤੋਂ ਅੱਗੇ ਹੈ ਚੌਥੇ ਪਦ ਦਾ ਗਿਆਨ। ਰਜੋ ਤਮੋ ਸਤੋ, ਇਹ ਪੰਡਾਂ ਦਾ ਬੋਝ ਲਾਹ ਕੇ ਚੌਥੇ ਪਦ 'ਚ ਜਾਣਾ ਪਏਗਾ। ਫਿਰ ਅਕਾਲ ਅਕਾਲ ਸਮਝ ਆਏਗੀ ਜੀ। ਉਹ ਇੱਕੋ ਹੀ ਹੈ, ਦੂਸਰੇ ਦੀ ਗਿਣਤੀ ਤਾਂ ਹੋਏਗੀ ਜੇ ਦੂਸਰਾ ਹੋਏਗਾ। ਠੀਕ ਹੈ, ਉਹਨੇ ਮਾਇਆ ਵਿੱਚ ਪਾਤੀ, ਉਹਦੀ ਚਮਕ ਦਮਕ ਬਹੁਤ ਹੈ। ਮਾਇਆ ਲਈ ਸਾਡੇ ਕੋਲ ਸਮਾਂ ਹੈ, ਮਾਤਾ ਪਿਤਾ ਲਈ ਨਹੀਂ, ਬੱਚਿਆਂ ਲਈ ਨਹੀਂ। ਇਹ ਬੱਚੇ ਸਾਡੇ ਪਨੀਰੀ ਹਨ, ਇਹਨਾਂ ਨਾਲ ਖੇਡਣਾ ਪਏਗਾ। ਸੋ ਇਹਨਾਂ ਨੂੰ ਰਾਜਨੀਤਿਕ, ਧਾਰਮਿਕ, ਆਰਥਿਕ ਸਾਰਾ ਕੁਝ ਸਮਝਾਉਣਾ ਪੜੇਗਾ। ਜਿੰਨੀ ਮਾਤਾ ਪਿਤਾ ਨੂੰ ਖਿੱਚ ਹੋਏਗੀ, ਦੂਸਰੇ ਨੂੰ ਖਿੱਚ ਕੀ ਹੈ? ਸੇ ਜਿਹੜੇ ਭੱਜਦੇ ਨੱਸਦੇ ਹਨ ਬੱਚੇ, ਉਹਨਾਂ ਨੂੰ ਕਹਿੰਦੇ ਅਸੀਂ ਬਿਮਾਰ ਹਾਂ, ਬੈਠੋ। ਇਹੀ ਧਾਰਮਿਕ ਸਥਾਨਾਂ ਤੇ ਵੀ ਕੀਤਾ ਜਾਂਦਾ, ਬੈਠੋ, ਮਾਲਾ ਫੇਰੋ, ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਨਹੀਂ, ਬੈਠਿਆ ਬੈਠਿਆ ਬੈਠ ਜਾਂਗੇ। ਜੇ ਇੱਕ ਬਾਂਹ 6 ਮਹੀਨੇ ਨਹੀਂ ਵਰਤਣੀ, ਉਹਨੇ ਕੰਮ ਕਰਨਾ ਛੱਡ ਦੇਣਾ ਹੈ। ਪਹਿਲੋਂ ਕਣਕਾਂ ਵੱਢਦੇ ਸੀ, ਹੱਥੀਂ ਮਿਹਨਤ ਕਰਦੇ ਸੀ, ਹੁਣ ਕਰ ਲਾਂਗੇ? ਨਹੀਂ, ਜਿੱਥੇ ਛੱਡਤਾ, ਛੱਡਤਾ। ਠੀਕ ਹੈ, ਪੁਰਾਣੀ ਪਰੰਪਰਾ ਕੀ ਪ੍ਰਾਪਤ ਕਰਨਾ ਹੈ, ਦੇਹੀ 'ਚ ਮਿਲੇਗਾ ਆਨੰਦ, ਵਿਗਾਸ ਖੇੜਾ ਅੰਦਰ ਹੀ ਹੈ ਜੀ। ਸੋ ਸਾਰੀਆਂ ਵੀਡੀਓ ਮੇਰੇ ਵਾਸਤੇ ਹਨ, ਮੇਰੇ ਵਾਸਤੇ ਸਿੱਖਿਆ ਹੈ। ਮੈਂ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਇਹ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਅਮਲੀ ਜੀਵਨ ਜੀਣਾ ਪਏਗਾ ਜੀ। ਅਮਲ ਸਰੀਰ ਨੂੰ ਜ਼ਰੂਰੀ ਹੈ। ਜਦੋਂ ਰਸਤਾ ਬਦਲਾਂਗੇ, ਅੰਦਰੋਂ ਹੀ ਕੈਮੀਕਲ ਅਮਲ ਉੱਠੇਗਾ ਅਫੀਮ ਵਰਗਾ ਜੀ। ਤੂੰ ਦਸਤਾਰ ਬਦਲ ਲਿਆ ਕਰ, ਰਸਤਾ ਬਦਲ ਲਿਆ ਕਰ, ਆਪਣੇ ਆਪ ਨੂੰ ਅਪਡੇਟ ਕਰ। ਇਹ ਹੈਂਗ ਹੋਇਆ ਤੇਰਾ ਸਰੀਰ ਨਹੀਂ, ਤੂੰ ਕਰਜ਼ਾ ਮੁਕਤ ਹੋ ਜਾ। ਸਭ ਤੋਂ ਆਪਣੇ ਆਪ ਨੂੰ ਜਾਣਦਾ ਹੈ, ਤੂੰ ਦੂਸਰੇ ਤੋਂ ਸਲਾਹ ਨਾ ਲੈ। ਸੋ ਜਿਵੇਂ ਦਾਸ ਕਹਿੰਦਾ, ਆਪਾਂ ਵਿਆਹਾਂ ਸ਼ਾਦੀਆਂ ਸ਼ਗਨ ਪਾਉਂਦੇ ਆ, ਉਹੀ ਆਪੋ ਆਪਣਾ ਆਣ ਕੇ ਇੱਕ ਸਥਾਨ ਤੇ ਆਪੋ ਆਪਣੀ ਇਹ ਮਾਇਆ ਦੇ ਕੇ ਛਕ ਲਈਏ, ਕਰੀਏ, ਪੇਮੈਂਟ ਆਪ ਦਈਏ, ਆਪੋ ਆਪਣਾ ਅਗਲੇ ਤੇ ਵਿਆਹ ਦਾ ਬੋਝ ਨਾ ਬਣਾਈਏ। ਅੱਧੀ ਉਮਰ ਭੋਗ ਕੇ ਅਸੀਂ ਚਲਾਣਾ ਕਰ ਜਾਂਦੇ ਹਾਂ, ਚਿੰਤਾ 'ਚ ਜੀ ਰਹੇ ਹਾਂ। ਚਿੰਤਾ ਪਾਉਣ ਵਾਲੀ ਹੈ ਦੁਨੀਆ। ਅਸੀਂ ਸਾਰੇ ਗਾਹਕ ਹਾਂ ਜੀ। ਕਿਹਦੇ ਗਾਹਕ ਹਾਂ? ਵੱਡੇ ਢਿੱਡਾਂ ਵਾਲਿਆਂ ਦੇ। ਸੋ ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ, ਉਦੋਂ ਵੱਡਾ ਹੈ ਹਾਂ, ਉਦੋਂ ਵੱਡਾ ਹੈ ਨਾਮ। ਅਸੀਂ ਮਨੁੱਖ ਹਾਂ, ਬੰਦੇ ਹਾਂ, ਬੰਦਗੀ ਕਰਨੀ ਹੈ, ਆਪਣੇ ਆਪ ਦੀ ਸੰਭਾਲ ਕਰਨੀ ਹੈ ਜੀ, ਆਪਣੇ ਆਪ ਨੂੰ ਪ੍ਰੇਮ ਕਰਨਾ ਹੈ। ਅੰਦਰ ਹੀ ਇੱਕ ਕਮਰੇ 'ਚ ਹੀ ਹਾਂ, ਪਤੀ ਔਰ ਪਤਨੀ, ਸੋ ਪਤੀ ਨਾਲ ਬਣਾਣੀ ਹੈ। ਸੋ ਅੰਦਰੋਂ ਹੀ ਸਭ ਕੁਛ ਮਿਲੇਗਾ ਜੀ। ਹੋਸ਼ ਕਰ, ਪਗੜੀ ਸੰਭਾਲ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਇ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਾਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕਹਿਣਗੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਮਿਹਨਤਾਂ ਕਰਨਗੇ, ਮੁਸ਼ੱਕਤ ਘਾਲਣਗੇ, ਉਹ ਅਮਰ ਰਹਿਣਗੇ ਹਮੇਸ਼ਾ। ਉਹਨਾਂ ਦਾ ਨਾਂ ਇਹ ਗਿੰਨੀ ਬੁੱਕ 'ਚ ਲਿਖਿਆ ਜਾਏਗਾ ਜੀ। ਇਹ ਸੂਰਜ ਸਾਡੇ ਤੋਂ ਹਵਾ, ਪਾਣੀ ਪਰਮੇਸ਼ਰ ਨੇ ਫ੍ਰੀ ਦਿੱਤਾ ਹੈ। ਕਿਤੇ ਪੇ ਲੈਂਦੇ, ਮਾਇਆ ਲੈਂਦੇ? ਨਹੀਂ। ਸੋ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਬਣਾਉਣਾ ਹੈ ਜੀ। ਇਹ ਪਗੜੀ ਸੰਭਾਲਣੀ ਪਏਗੀ, ਆਪਣੇ ਆਪ ਨੂੰ ਸੰਭਾਲਣਾ ਪਏਗਾ। ਸਿਰ ਤੇ ਸ਼ੈਂਪੂ ਸ਼ੂੰਪੂ ਨਾ ਲਾਇਆ ਕਰ, ਫੈਕਟਰੀ ਦੀਆਂ ਚੀਜ਼ਾਂ ਤੋਂ ਬਚਣਾ ਪਏਗਾ। ਇਹ ਦਹੀਂ ਨਾਲ ਸਿਰ ਧੋ ਲਿਆ ਕਰ। ਸਿਰ ਦੇ ਜੋ ਵਾਲ ਹਨ, ਇਹ ਟੀਨੇ ਹਨ, ਚਾਰਜ ਕਰਨਗੇ। ਸੋ ਕੰਨਾਂ ਦਾ ਖਿਆਲ ਰੱਖਣਾ ਪਏਗਾ। ਕੰਨਾਂ 'ਚ ਝੂਠ ਪਾਇਆ ਜਾਂਦਾ ਹੈ। ਹਜ਼ਾਰਾਂ ਵਾਰੀ ਸਾਨੂੰ ਝੂਠ ਹੀ ਸੱਚ ਲੱਗਣ ਲੱਗ ਪਿਆ ਹੈ ਜੀ।